ਹੈਲੋ, ਹਾਂਜੀ, sat Sri akal ji। ਸਵਾਗਤ ਹੈ ਜੀ ਨੂਰ ਮਾਨ ਵਲੌਗ ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਸਾਰੇ ਠੀਕ ਹਾਂ ਜੀ। ਕਰਦੇ ਹਾਂ ਅੱਜ ਦਾ ਆਪਣਾ ਵਲੌਗ ਸ਼ੁਰੂ। ਦਿਨ ਹੈਗਾ ਜੀ ਬੁੱਧਵਾਰ ਦਾ, ਟਾਈਮ ਜਿਹੜਾ ਮਾਰਨਿੰਗ ਦਾ। ਇਸ ਤੋਂ ਪਹਿਲਾਂ ਵਾਲੇ ਆਪਣੇ ਬਾਕੀ ਸਾਰੇ ਕੰਮਕਾਰ ਹੋ ਚੁੱਕੇ ਨੇ। ਹੁਣ ਆਪਾਂ ਲੱਗੇ ਹਾਂ ਸਾਫ਼ ਸਫਾਈਆਂ ਕਰਨ। ਵੈਸੇ ਅੱਜ ਮੈਂ ਨਾ ਡੀਪ ਕਲੀਨਿੰਗ ਕਰਨੀ ਸੀਗੀ, ਕਿਉਂਕਿ ਜਿਵੇਂ ਨਾ ਵਾਢੀ ਤੋਂ ਬਾਅਦ, ਜਿਵੇਂ ਹਾੜੀ ਦਾ ਆਪਾਂ ਸਾਰਾ ਜਦੋਂ ਕੰਮ ਖਤਮ ਕਰ ਲੈਂਦੇ, ਉਸ ਤੋਂ ਬਾਅਦ ਡੀਪ ਕਲੀਨਿੰਗ ਕਰਦੇ ਹਾਂ। ਅਤੇ ਕਿਉਂਕਿ ਉਸ ਟਾਈਮ 'ਤੇ ਹੈ ਨਾ ਜਿਵੇਂ ਰੀਨ ਜਿਹੀ ਧੂੜ ਮਿੱਟੀ ਆਉਂਦੀ ਰਹਿੰਦੀ ਆ, ਅਤੇ ਫਿਲਹਾਲ ਮੈਂ ਡੀਪ ਕਲੀਨਿੰਗ ਕਰਨੀ ਸੀਗੀ ਪੂਰੇ ਘਰ ਦੀ। ਅਤੇ ਬਟ ਅੱਜ ਨਾ ਫਿਰ ਮੌਸਮ ਖਰਾਬ ਸੀ, ਕਿਉਂਕਿ ਉਸ ਤੋਂ ਬਾਅਦ ਫਿਰ 2-3 ਦਿਨ ਹੋ ਗਏ ਲਗਾਤਾਰ ਹੀ ਮੌਸਮ ਖਰਾਬ ਹੁੰਦਾ, ਹਨੇਰੀ ਆ ਜਾਂਦੀ ਆ, ਚਾਰ ਕੁ ਕਣੀਆਂ ਡਿੱਗਣ ਲੱਗ ਜਾਂਦੀਆਂ ਨੇ। ਅਤੇ ਫਿਰ ਤਾਂ ਕਰਕੇ ਅੱਜ ਫਿਰ ਹੁਣ ਮੌਸਮ ਇੱਥੇ ਖਰਾਬ ਹੋ ਚੁੱਕਿਆ ਸੀਗਾ, ਫਿਰ ਮੈਂ ਕੈਂਸਲ ਕਰਤਾ। ਫਿਰ ਮੈਂ ਕਿਹਾ ਇਸ ਤਰ੍ਹਾਂ ਹੀ ਆਪਾਂ ਚਲੋ ਨਿਬੇੜਦੇ ਹਾਂ ਕੰਮ, ਝਾੜੂ ਪੋਚਾ ਲਗਾਉਂਦੇ ਹਾਂ ਡੇਲੀ ਦੀ ਤਰ੍ਹਾਂ। ਅਤੇ ਹੁਣ ਆਪਾਂ ਹੁਣ ਲੱਗੇ ਹਾਂ, ਬੈੱਡ ਸ਼ੀਟ ਮੈਂ ਝਾੜ ਕੇ ਹੀ ਵਿਛਾ ਦੂੰਗੀ, ਕਿਉਂਕਿ ਕੱਲ੍ਹ ਮੈਂ ਚੇਂਜ ਕੀਤੀ ਸੀ ਅਤੇ ਫਿਲਹਾਲ ਮੈਂ ਚੇਂਜ ਨਹੀਂ ਕਰੂੰਗੀ, ਹੁਣ ਇਹੀ ਵਿਛਾ ਦੂੰਗੀ ਝਾੜ ਕੇ। ਅਤੇ ਲਓ ਜੀ, ਹੁਣ ਪਹਿਲਾਂ ਆਪਾਂ ਕਰ ਲਈਏ ਬੈੱਡ ਸ਼ੀਟ ਝਾੜ ਕੇ ਵਿਛਾ ਦਈਏ, ਉਸ ਤੋਂ ਬਾਅਦ ਲਗਾਉਂਦੇ ਹਾਂ ਝਾੜੂ। ਮੈਂ ਨਾਲ ਦੀ ਨਾਲ ਇੱਕ ਕਮਰੇ ਦੇ ਵਿੱਚ ਨਾਲ ਦੀ ਨਾਲ ਰੂਮ ਸੈੱਟ ਕਰੀ ਜਾ ਰਹੀ ਸੀ ਅਤੇ ਨਾਲ ਦੀ ਨਾਲ ਹੀ ਮੈਂ ਝਾੜੂ ਲਗਾ ਰਹੀ ਸੀਗੀ। ਰਸੋਈ ਵੀ ਆਪਾਂ ਸਾਫ਼ ਕਰ ਦਿੱਤੀ ਆ। ਹਾਂਜੀ, ਅਤੇ ਰਸੋਈ ਵੀ ਆਪਾਂ ਸਾਫ਼ ਕਰ ਦਿੱਤੀ ਆ, ਬਾਕੀ ਦੂਸਰੇ ਰੂਮ ਵੀ ਸਾਫ਼ ਕਰਤਾ, ਝਾੜੂ ਵਗੈਰਾ ਲਗਾਤਾ। ਅਤੇ ਹੁਣ ਆਪਾਂ ਇੱਥੋਂ ਇਹ ਰੂਮ ਕਰਕੇ ਸੈੱਟ, ਇੱਥੋਂ ਝਾੜੂ ਲਗਾਉਂਦੇ ਹਾਂ। ਅਤੇ ਹਾਂਜੀ, ਲਓ ਜੀ, ਆਪਾਂ ਬੈੱਡ ਸ਼ੀਟ ਕਰਤੀ ਸੈੱਟ ਆ ਅਤੇ ਹੁਣ ਆਪਾਂ ਲਗਾਉਂਦੇ ਹਾਂ ਝਾੜੂ। ਅਤੇ ਬਾਕੀ ਤੁਸੀਂ ਦੱਸਿਓ ਸਾਰੇ ਭੈਣ ਭਰਾ ਹੈ ਨਾ, ਬਾਕੀ ਤੁਹਾਡੇ ਪਿੰਡਾਂ ਵੱਲ ਕੀ ਹਾਲ ਚਾਲ ਆ ਹੈ ਨਾ, ਕਿਸ ਤਰ੍ਹਾਂ ਦਾ ਮਾਹੌਲ ਆ। ਅਤੇ ਫਿਲਹਾਲ ਆਪਣੇ ਵੀ ਅਲੌਸਮੈਂਟ ਹੋ ਚੁੱਕੀ ਆ ਕਿ ਲਾਈਟਾਂ ਨਹੀਂ ਜਗਾਉਣੀਆਂ। ਅਤੇ ਇਸ ਚੀਜ਼ ਦਾ ਅਸਰ ਹੋਰ ਕਿਸੇ 'ਤੇ ਨਹੀਂ ਪੈਣਾ, ਸਿਰਫ ਇੱਕ ਚਲੋ ਔਖਾ ਤਾਂ ਸਾਰਿਆਂ ਨੂੰ ਆ ਨਾ, ਪਰੇਸ਼ਾਨੀ ਤਾਂ ਸਭ ਨੂੰ ਆਉਂਦੀ ਆ, ਪਰ ਸਭ ਤੋਂ ਜ਼ਿਆਦਾ ਪਰੇਸ਼ਾਨੀ ਇਸ ਦੇ ਵਿੱਚ ਆ ਰਹੀ ਆ ਇੱਕ ਮਜ਼ਦੂਰ ਨੂੰ, ਇੱਕ ਗਰੀਬ ਆਮ ਇਨਸਾਨ ਨੂੰ, ਹੈ ਨਾ। ਕਿਉਂਕਿ ਦੇਖੋ ਜੀ, ਕਹਿ ਰਹੇ ਨੇ ਰਾਸ਼ਨ ਆਪਣੇ ਆਪਣੇ ਘਰਾਂ ਦੇ ਵਿੱਚ ਰਾਸ਼ਨ ਜਮ੍ਹਾਂ ਕਰਕੇ ਰੱਖੋ, ਅਤੇ ਜਿਹੜਾ ਗਰੀਬ ਆਦਮੀ ਹੈ ਜਿਹਨੇ ਹਰ ਰੋਜ਼ ਉਨੀ ਦਿਹਾੜੀ ਕਰਨੀ ਅਤੇ ਉਨਾ ਹੀ ਲੈ ਕੇ ਆਉਣਾ ਹੈ ਨਾ, ਸਭ ਤੋਂ ਵੱਡੀ ਮੁਸ਼ਕਲ ਉਹਨੂੰ ਆ ਰਹੀ ਹੈ। ਅਤੇ ਦੇਖੋ ਜੀ ਕੀ ਬਣਦਾ ਹੈ ਨਾ, ਸਭ ਦੁਨੀਆ ਦੇ ਨਾਲ ਹੀ ਆ। ਸਾਰੇ ਭੈਣ ਭਰਾ ਅਰਦਾਸ ਕਰੋ ਵੀ ਸਭ ਪਾਸੇ ਹੈ ਨਾ, ਸਾਰੇ ਨਗਰ ਖੇੜੇ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ, ਸਾਰੇ ਸੂਬਿਆਂ ਦੇ ਵਿੱਚ ਵਧੀਆ ਮਾਹੌਲ ਜਿਹੜਾ ਠੀਕ ਠਾਕ ਰਵੇ ਪਹਿਲਾਂ ਦੀ ਤਰ੍ਹਾਂ। ਅਤੇ ਲਓ ਜੀ, ਆਪਾਂ ਝਾੜੂ ਵਗੈਰਾ ਲਗਾਤਾ, ਉਸ ਤੋਂ ਬਾਅਦ ਲੱਗ ਗਏ ਆਪਾਂ ਪੋਚਾ ਲਾਉਣ। ਅਤੇ ਲਓ ਜੀ, ਇੱਥੇ ਟਾਈਮ ਜਿਹੜਾ ਹੋ ਚੁੱਕਿਆ ਦੁਪਹਿਰ ਦਾ। ਆਪਾਂ ਸਵੇਰ ਦੇ ਜਿਹੜੇ ਸਾਰੇ ਕੰਮ ਕਾਰ ਉਹ ਨਿਬੇੜ ਲਏ ਸੀਗੇ। ਉਸ ਤੋਂ ਬਾਅਦ ਨਹਾ ਧੋ ਕੇ ਅਤੇ ਫਿਰ 10 ਕੁ ਮਿੰਟ ਕੀਤੀ ਰੈਸਟ ਅਤੇ ਉਸ ਤੋਂ ਬਾਅਦ ਹੁਣ ਮੈਂ ਇੱਥੇ ਬਣਾ ਰਹੀ ਹਾਂ ਜੀ ਚੌਲ। ਚੌਲ ਮੈਂ ਰੱਖ ਦਿੱਤੇ ਸੀ ਪੱਕਣ ਵਾਸਤੇ। ਅੱਜ ਮੈਂ ਨਮਕੀਨ ਚੌਲ ਨਹੀਂ ਬਣਾ ਰਹੀ, ਅੱਜ ਮੈਂ ਮਿੱਠੇ ਚੌਲ ਬਣਾ ਰਹੀ ਹਾਂ ਅਤੇ ਮੈਂ ਗੁੜ ਵਾਲੇ ਚੌਲ ਬਣਾ ਰਹੀ ਹਾਂ। ਅਤੇ ਚੌਲ ਜਿਹੜੇ ਆਪਣੇ ਪੱਕ ਚੁੱਕੇ ਸੀ ਕਿਉਂਕਿ ਮੈਂ, ਹਾਂਜੀ ਲਓ ਜੀ, ਪਹਿਲਾਂ ਮੈਂ ਨਾ ਪਾਣੀ ਰੱਖਤਾ ਸੀਗਾ ਗੁੜ ਪਾ ਕੇ। ਜਦੋਂ ਗੁੜ ਜਿਹੜਾ ਪਾਣੀ ਦੇ ਵਿੱਚ ਪਿਘਲ ਗਿਆ, ਉਸ ਤੋਂ ਬਾਅਦ ਉਹਨੂੰ ਗੁੜ ਵਾਲੇ ਪਾਣੀ ਨੂੰ ਛਾਣ ਕੇ ਅਤੇ ਉਸ ਦੇ ਵਿੱਚ ਚੌਲ ਪਾ ਕੇ ਮੈਂ ਰੱਖ ਦਿੱਤੇ ਸੀ ਪੱਕਣ ਵਾਸਤੇ। ਹੁਣ ਆਪਾਂ ਤੜਕਾ ਲਗਾਉਂਦੇ ਹਾਂ ਦੇਸੀ ਘਿਓ ਦਾ। ਇੱਥੇ ਆਪਾਂ ਘਿਓ ਪਾ ਲਿਆ ਧਾਮੀ ਦੇ ਵਿੱਚ ਅਤੇ ਜਿਹੜੇ ਬਦਾਮ ਸੀਗੇ ਉਹ ਵੀ ਮੈਂ ਕੱਟ ਕੇ ਰੱਖ ਲਏ ਅਤੇ ਥੋੜ੍ਹੀ ਜਿਹੀ ਮੈਂ ਪਾਉਂਗੀ ਸੌਂਫ। ਹੁਣ ਆਪਾਂ ਸੌਂਫ ਅਤੇ ਬਦਾਮ ਪਾ ਕੇ ਅਤੇ ਪਹਿਲਾਂ ਇਹਨਾਂ ਨੂੰ ਭੁੰਨ ਲੈਂਦੇ ਹਾਂ ਥੋੜ੍ਹਾ ਜਿਹਾ। ਉਸ ਤੋਂ ਬਾਅਦ ਵਿੱਚ ਆਪਾਂ ਕਰ ਦਾਂਗੇ ਜੀ ਚੌਲ ਮਿਕਸ, ਕਿਉਂਕਿ ਚੌਲ ਆਪਣੇ ਪੱਕੇ ਹੋਏ ਨੇ, ਸਿਰਫ ਤੜਕਾ ਹੀ ਲਗਾਉਣਾ। ਹੁਣ ਮੈਂ ਇੱਥੇ ਲਗਾ ਰਹੀ ਹਾਂ ਤੜਕਾ। ਤੇ ਲਓ ਜੀ, ਆਪਾਂ ਚੌਲ ਕਰ ਦਿੱਤੇ ਨੇ ਮਿਕਸ ਤੇ ਇਹਨੂੰ ਆਪਾਂ ਢੱਕ ਦਿੰਨੇ ਆ ਉੱਪਰੋਂ ਤੇ ਭਾਫ ਦੇ ਨਾਲ ਬਸ ਥੋੜ੍ਹਾ ਜਿਹਾ ਇਹ ਮਿਕਸ ਹੋ ਜਾਣਗੇ ਵਿੱਚ, ਯਾਨੀ ਕਿ ਜਿਹੜਾ ਘਿਓ ਸੀਗਾ ਉਹ ਵਿੱਚ ਚੌਲਾਂ ਦੇ ਮਿਕਸ ਹੋ ਜਾਊਗਾ, ਚੌਲ ਸੈੱਟ ਜੇ ਹੋ ਜਾਣਗੇ ਬਸ। ਬਾਕੀ ਚੌਲ ਪੱਕੇ ਹੋਏ ਨੇ। ਤੇ ਹਾਂਜੀ, ਨਾਲ ਦੀ ਨਾਲ ਹੀ ਆਪਾਂ ਜਿਹੜਾ ਸਮਾਨ ਸੀਗਾ ਉਹ ਵੀ ਚੱਕਦੇ ਜਾ ਰਹੇ ਸੀਗੇ ਵੀ ਸਲੈਬ ਤੋਂ। ਤੇ ਲਓ ਜੀ, ਇੱਥੇ ਆਪਣੇ ਜਿਹੜੇ ਚੌਲ ਸੀ ਦੇਖੋ ਪੱਕ ਚੁੱਕੇ ਨੇ, ਯਾਨੀ ਕਿ ਬਣ ਚੁੱਕੇ ਨੇ, ਤਿਆਰ ਹੋ ਗਏ ਨੇ। ਦੇਖੋ ਕਿੰਨੇ ਵਧੀਆ ਚੌਲ ਬਣੇ ਨੇ। ਤੇ ਕਦੀ ਕਤਾਈ ਇਸ ਤਰ੍ਹਾਂ ਗੁੜ ਵਾਲੇ ਜਿਹੜੇ ਚੌਲ ਆ ਉਹ ਵਧੀਆ ਲੱਗਦੇ ਨੇ, ਹੈ ਨਾ, ਕਿਉਂਕਿ ਵੈਸੇ ਮੇਰਾ ਬੇਟਾ ਨਹੀਂ ਖਾਂਦਾ ਮਿੱਠੇ ਚੌਲ, ਉਹ ਨਮਕੀਨ ਪਸੰਦ ਕਰਦਾ, ਪਰ ਅੱਜ ਮੇਰਾ ਮਨ ਸੀਗਾ ਕਿ ਚਲੋ ਆਪਾਂ ਮਿੱਠੇ ਚੌਲ ਬਣਾ ਲੈਂਦੇ ਹਾਂ। ਤੇ ਹਾਂਜੀ ਲਓ ਜੀ, ਆਜੋ ਸਾਰੀ YouTube family, ਤੁਸੀਂ ਵੀ ਖਾ ਲਓ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਜੀ ਨੂਰ ਮਾਨ ਵਲੌਗ ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਜੀ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਵੀ ਸਾਰੇ ਠੀਕ ਹਾਂ ਜੀ। ਤੇ ਲਓ ਜੀ, ਦਿਨ ਹੈਗਾ ਜੀ ਵੀਰਵਾਰ ਦਾ। ਟਾਈਮ ਜਿਹੜਾ ਹੋ ਚੁੱਕਿਆ ਦੁਪਹਿਰ ਤੋਂ ਬਾਅਦ ਦਾ, ਜਾਣੀ ਕਿ ਟਾਈਮ ਇੱਥੇ ਹੈਗਾ ਜੀ 3:30, 3:45 ਦਾ ਟਾਈਮ ਆ। ਤੇ ਆਪਾਂ ਜਾਣਾ ਸੀ ਬਾਜ਼ਾਰ, ਥੋੜ੍ਹਾ ਜਿਹਾ ਸਮਾਨ ਲੈ ਕੇ ਆਉਣਾ ਸੀਗਾ, ਕੁਛ ਕੁ ਕੰਮ ਸੀ, ਜਾਣੀ ਕਿ ਅਰਸ਼ਨੂਰ ਦੇ ਕੱਪੜੇ ਵੀ ਲੈ ਕੇ ਆਉਣੇ ਸੀਗੇ, ਤਾਂ ਹੋਰ ਵੀ ਕੋਈ ਦੋ ਚਾਰ ਚੀਜ਼ਾਂ ਲੈ ਕੇ ਆਉਣ ਵਾਲੀਆਂ ਸੀਗੀਆਂ। ਤੇ ਫਿਲਹਾਲ ਜਿਹੜਾ ਮੌਸਮ ਆ ਬਹੁਤ ਜ਼ਿਆਦਾ ਖਰਾਬ ਹੋ ਰੱਖਿਆ, ਤੇ ਹੁਣ ਜਾਣਾ ਵੀ ਜ਼ਰੂਰੀ ਹੈ, ਤੇ ਮੌਸਮ ਤੋਂ ਵੀ ਡਰ ਲੱਗ ਰਿਹਾ। ਤੇ ਚਲੋ ਜੀ, ਦੇਖਦੇ ਹਾਂ ਫਿਰ ਹੁਣ। ਪਹਿਲਾਂ ਮੈਂ ਤੁਹਾਨੂੰ ਬੈਕ ਕੈਮਰਾ ਕਰਕੇ ਮੌਸਮ ਦਿਖਾਉਣੀ ਆ। ਤੇ ਲਓ ਜੀ, ਮੌਸਮ ਆਪਾਂ ਤੁਹਾਨੂੰ ਦਿਖਾਤਾ। ਦੇਖੋ ਮੌਸਮ ਖਰਾਬ ਆ, ਬਿਜਲੀ ਵੀ ਗਰਜ ਰਹੀ ਹੈ ਤੇ ਹਨੇਰੀ ਤੇ ਬੱਦਲਵਾਈ ਹੋ ਰੱਖੀ ਆ, ਗਰਮੈਸ਼ ਵੀ ਬਹੁਤ ਹੋਈ ਪਈ ਆ ਬੱਦਲਾਂ ਦੀ। ਤੇ ਚਲੋ ਜੀ, ਦੇਖਦੇ ਹਾਂ ਹੁਣ ਆਪਾਂ ਚੱਲਦੇ ਹਾਂ ਬਾਜ਼ਾਰ। ਤੇ ਜੇਕਰ ਆਪਾਂ ਬਾਜ਼ਾਰ ਗਏ, ਉੱਥੋਂ ਵੀਡੀਓ ਬਣੀ ਤਾਂ ਬਣਾ ਲਾਂਗੇ, ਅਦਰਵਾਈਜ਼ ਉੱਥੋਂ ਨਾ ਵੀਡੀਓ ਬਣੀ ਤਾਂ ਫਿਰ ਆਪਾਂ ਘਰੇ ਆ ਕੇ ਤੁਹਾਨੂੰ ਦਿਖਾਉਂਦੇ ਹਾਂ ਕਿ ਕੀ ਕੀ ਸਮਾਨ ਲੈ ਕੇ ਆਏ। ਤੇ ਜੇ ਮੌਸਮ ਨੇ ਨਾ ਜਾਣ ਦਿੱਤਾ ਤਾਂ ਫਿਰ ਆਪਾਂ ਬਾਕੀ ਆਪਣੇ ਕੰਮ ਕਾਰ ਕਰਦੇ ਹਾਂ। ਠੀਕ ਹੈ ਜੀ, ਫਿਰ ਆਪਾਂ ਤੁਹਾਨੂੰ ਮਿਲਦੇ ਹਾਂ ਥੋੜ੍ਹੇ ਟਾਈਮ ਬਾਅਦ। ਤੇ ਤੁਹਾਨੂੰ ਰਿਕੁਐਸਟ ਆ ਪਲੀਜ਼, ਜੇਕਰ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਿਓ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇ ਚੰਗੀ ਲੱਗਦੀ ਹੁੰਦੀ ਹੈ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਚਲੋ ਜੀ, ਦੇਖਦੇ ਹਾਂ ਜੇ ਬਾਜ਼ਾਰ ਗਏ ਤਾਂ ਆਣ ਕੇ ਮਿਲਦੇ ਹਾਂ, ਜੇ ਨਾ ਗਏ ਤਾਂ ਫਿਰ ਆਪਾਂ ਆਪਣੇ ਕੰਮ ਕਾਰ ਕਰਦੇ ਹਾਂ।